ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਰਸਤੇ ਦੇ ਵਿੱਚ ਘਟਨਾ ਵਾਪਰੀ। ਇੱਕ ਬਜ਼ੁਰਗ ਤੀਵੀਂ ਪਲੈਜ਼ੈਂਟਨ ਦੇ ਵਿੱਚ ਇੱਕ ਬੈਗ ਚੱਕੀ ਹੌਲੀ ਹੌਲੀ ਤੁਰਦੀ ਜਾ ਰਹੀ ਹੈ, ਮਤਲਬ ਉਹਨੂੰ ਪਹੀਏ ਲੱਗੇ ਸੀ, ਰੋੜ੍ਹਦੀ ਜਾ ਰਹੀ ਹੈ। ਉਮਰ ਹੋਣੀ ਉਹਦੀ ਘੱਟੋ ਘੱਟ ਸੱਤਰ ਤੋਂ ਲੈ ਕੇ ਪਝੱਤਰ ਸਾਲ ਦੇ ਵਿੱਚ ਵਿੱਚ। ਅਤੇ ਦੁਪਹਿਰ ਦਾ ਸਮਾਂ ਸੀ। ਪਹਿਲਾਂ ਮੈਨੂੰ ਲੱਗਿਆ ਕਿ ਸ਼ਾਇਦ ਇੱਥੇ ਕੋਈ ਨੇੜੇ ਤੇੜੇ ਘਰ ਹੋਣਾ ਉਹਨਾਂ ਦਾ ਅਤੇ ਜਿੱਥੇ ਉਹ ਜਾ ਰਹੀ ਹੈ ਜਾਂ ਕਿਤੋਂ ਆਈ ਹੈ, ਪਰ ਬੜੀ ਮੁਸ਼ਕਲ ਦੇ ਨਾਲ ਉਹ ਬੈਗ ਨੂੰ ਖਿੱਚ ਰਹੀ ਸੀ। ਥੋੜ੍ਹੀ ਦੂਰ ਜਾ ਕੇ ਮੈਂ ਗੱਡੀ ਰੋਕ ਕੇ ਵੇਖਦਾ ਰਿਹਾ, ਵੇਖਦਾ ਰਿਹਾ, ਤਾਂ ਉਹ ਫਿਰ ਵਾਪਸ ਮੁੜ ਆਈ। ਸਟੋਪ ਸਾਈਨ ਵਾਲੇ ਪਾਸੇ ਨੂੰ ਆ ਰਹੀ ਹੈ ਹੌਲੀ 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 ਹੌਲੀ। ਮੈਂ ਗੱਡੀ ਪਾਰਕ ਕੀਤੀ ਅਤੇ ਮੈਂ ਨੀਝ ਲਾ ਕੇ ਉਸ ਵੱਲ ਵੇਖਦਾ ਰਿਹਾ ਅਤੇ ਜਦੋਂ ਮੈਂ ਆਪਣੀ ਜੋ ਮੇਰੇ ਅੰਦਰ ਆਤਮਿਕ ਆਵਾਜ਼ ਸੀ ਉਹਨੂੰ ਸੁਣਿਆ ਤਾਂ ਮੇਰਾ ਦਿਲ ਕੀਤਾ ਉਹਦੇ ਨਾਲ ਗੱਲ ਕਰਾਂ, ਤਾਂ ਅੱਗੋਂ ਉਹ ਜੋ ਗੱਲ ਕਰ ਰਹੀ ਹੈ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਹਾਂ ਮਾਤਾ ਜੀ, ਸਤਿ ਸ਼੍ਰੀ ਅਕਾਲ। ਉਹਨੇ ਕਿਹਾ ਸਤਿ ਸ਼੍ਰੀ ਅਕਾਲ, ਭਾਵ ਕਿ ਮੈਂ ਪੰਜਾਬੀ 'ਚ ਬੋਲ ਰਿਹਾ, ਉਸ ਟਾਈਮ ਮੇਰੀ ਇੰਗਲਿਸ਼ ਨਾਲ ਗੱਲ ਹੋਈ ਸੀ। ਹਾਈ ਹੈਲੋ ਗ੍ਰੀਟਿੰਗ ਹੋਈਆਂ ਇੱਕ ਦੂਜੇ ਨਾਲ ਅਤੇ ਮੈਂ ਕਾਰਨ ਪੁੱਛਿਆ ਵੀ ਤੁਸੀਂ ਪਹਿਲਾਂ ਉੱਧਰ ਨੂੰ ਜਾ ਰਹੇ ਸੀ ਅਤੇ ਹੁਣ ਤੁਸੀਂ ਇੱਧਰ ਨੂੰ ਆ ਰਹੇ ਹੋ ਅਤੇ ਤੁਸੀਂ ਘਰ ਭਟਕ ਗਏ ਹੋ ਜਾਂ ਕੀ ਕਾਰਨ ਹੈ? ਨਹੀਂ, ਮੈਂ ਤਾਂ ਏਅਰਪੋਰਟ ਦੇ ਉੱਤੇ ਘੁੰਮ ਰਹੀ ਹਾਂ, ਮੈਨੂੰ ਦਰਵਾਜ਼ਾ ਨਹੀਂ ਦਿਖ ਰਿਹਾ ਕਿਹੜੇ ਪਾਸੇ ਨੂੰ ਜਹਾਜ਼ ਚੜ੍ਹਨਾ। ਮੈਂ ਕਿਹਾ ਨਹੀਂ, ਇਹ ਤਾਂ ਪਲੈਜ਼ੈਂਟਨ ਹੈਗਾ, ਇਹ ਵੀ ਰੋਡ ਦੇ ਉੱਤੇ ਤੁਸੀਂ ਫਿਰ ਰਹੇ ਹੋ ਅਤੇ ਬੜੇ ਵੱਡੇ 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 ਘਰ ਹੈਗੇ ਇੱਥੇ, ਅਤੇ ਕੀ ਕਾਰਨ ਹੈ ਸਮਝ ਨਹੀਂ ਆ ਰਹੀ ਮੈਨੂੰ। ਤਾਂ ਉਹਨੇ ਕਿਹਾ ਵੀ ਬਹੁਤ ਸਾਲ ਪਹਿਲਾਂ ਮੈਂ ਇੱਥੇ ਅਮਰੀਕਾ ਆਈ ਸੀ, ਬਾਲ ਬੱਚੇ ਆ ਗਏ, ਨੂੰਹਾਂ ਆ ਗਈਆਂ, ਧੀਆਂ ਵਿਆਹੀਆਂ ਗਈਆਂ, ਉਹਨਾਂ ਦੇ ਗਾਹਾਂ ਬੱਚੇ ਹੋ ਗਏ ਅਤੇ ਇੱਕ ਦਿਨ ਮੈਨੂੰ ਪਤਾ ਨਹੀਂ ਕੀ ਹੋਇਆ, ਮੈਂ ਸੋਚਿਆ ਕਿ ਆਪਣੇ ਵਤਨਾਂ ਵੱਲ ਮੁੜ ਜਾਵਾਂ।
ਅਤੇ ਜਦੋਂ ਮੈਂ ਘਰੋਂ ਬਾਹਰ ਨਿਕਲੀ ਤਾਂ ਮੇਰੇ ਜੋ ਪਰਿਵਾਰ ਦੇ ਜੀਅ ਸੀ, ਉਹਨਾਂ ਨੇ ਆਖਿਆ ਕਿ ਤੁਸੀਂ ਕਿੱਥੇ ਜਾ ਰਹੇ ਹੋ ਇਸ ਵੇਲੇ? ਮੈਂ ਕਿਹਾ ਕਿ ਮੈਂ ਆਪਣੇ ਵਤਨ ਵੱਲ ਜਾ ਰਹੀ ਹਾਂ। ਉਹਨਾਂ ਨੇ ਕਿਹਾ, ਉੱਥੇ ਕੋਈ ਨਹੀਂ ਆਪਣਾ, ਆਪਣਾ ਵਤਨ ਇਹੀ ਹੈ, ਇੱਥੇ ਹੀ ਰਹਿਣਾ ਪੈਣਾ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਬਹੁਤ ਯਾਦ ਆ ਰਹੀ ਹੈ, ਇੱਕ ਵਾਰੀ ਮਿਲਾ ਲਿਓ ਮੈਨੂੰ, ਆਪਣਾ ਜਿਹੜੀ ਜਨਮ ਭੂਮੀ ਹੈ ਮੈਨੂੰ ਦੇਖ ਦਿਖਾ ਦਿਓ। ਉਹਨਾਂ ਨੇ ਮੈਨੂੰ ਇੱਕ ਸ਼ੈਲਟਰ ਦੇ ਵਿੱਚ ਭੇਜ ਦਿੱਤਾ ਅਤੇ ਕਿਹਾ ਕਿ ਇੱਥੇ ਵੇਟ ਕਰੋ, ਤੁਹਾਡੀ ਟਿਕਟ ਆ ਜਾਏਗੀ ਅਤੇ ਟਿਕਟ ਆਉਣ ਤੋਂ ਬਾਅਦ ਫਿਰ ਤੁਹਾਨੂੰ ਇੱਥੋਂ ਜਿਹੜਾ ਗੱਡੀ ਆਊਗੀ, ਉਹ ਤੁਹਾਨੂੰ ਏਅਰਪੋਰਟ 'ਤੇ ਲੈ ਜਾਊਗੀ, ਤੁਹਾਨੂੰ ਟਿਕਟ, ਪਾਸਪੋਰਟ ਸਾਰਾ ਕੁਛ ਮਿਲ ਜੂ। ਇਹ ਦਸ ਪੰਦਰਾਂ ਸਾਲ ਦੀ ਗੱਲ ਹੈ। ਮੈਂ ਅਜੇ ਤੱਕ ਇਸ ਸ਼ੈਲਟਰ ਦੇ ਵਿੱਚ ਰਹਿੰਦੀ ਹਾਂ ਅਤੇ ਮੈਂ ਹਰ ਰੋਜ਼ ਆਪਣਾ ਬੈਗ ਤਿਆਰ ਕਰਕੇ ਘਰੋਂ ਨਿਕਲ ਜਾਂਦੀ ਹਾਂ ਅਤੇ ਜਿਹੜੇ ਸਿਕਿਉਰਿਟੀ ਵਾਲੇ ਉਹ ਮੈਨੂੰ ਜਾਣਦੇ ਆ ਇੱਥੇ, ਜਦੋਂ ਮੈਂ ਘੁੰਮਦੀ ਹਾਂ ਨੇੜੇ ਤੇ, ਅਤੇ ਉਹ ਧਿਆਨ ਰੱਖਦੇ ਆ। ਪਰ ਮੇਰੇ ਮਨ ਦੇ ਵਿੱਚ ਇਹੀ ਹੈ, ਮੈਂ ਹੁਣ ਆਉਂਦੀ ਹੈ ਟੈਕਸੀ, ਹੁਣ ਆਉਂਦੀ ਹੈ ਕਾਰ, ਮੈਨੂੰ ਲੈ ਕੇ ਜਾਂਦੀ ਹੈ, ਪਰ ਉਹ ਦਿਨ ਨਹੀਂ ਆਇਆ। ਮੇਰੇ ਤੋਂ ਰਿਹਾ ਨਾ ਗਿਆ। ਮੈਂ ਕਿਹਾ, ਤੁਸੀਂ ਧੁੱਪ ਦੇ ਵਿੱਚ ਇੰਨੀ ਕਿਉਂ ਖੱਪ ਰਹੇ ਹੋ ਬਾਹਰ? ਉੱਥੇ ਜਾ, ਆਪਣੇ ਅੰਦਰ ਜਿੱਥੇ ਕਮਰੇ 'ਚ ਰਹਿੰਦੇ ਹੋ ਉੱਥੇ ਜਾਓ। ਇਹ ਤੁਹਾਨੂੰ ਬਹਾਨਾ ਮਾਰਤਾ ਜਿਹਨੇ ਵੀ ਤੁਹਾਨੂੰ ਕਿਹਾ, ਜਿਹੜਾ ਰਿਸ਼ਤੇਦਾਰ ਸੀ ਤੁਹਾਡਾ, ਅਤੇ ਉਹ ਦਿਨ ਨਹੀਂ ਆਉਣਾ ਹੈਗਾ। ਹੁਣ ਜਿਹੜਾ ਤਿਆਰੀ ਹੋਰ ਏਅਰਪੋਰਟ ਦੀ ਹੋਣੀ ਹੈ, ਉੱਥੇ ਨਹੀਂ ਜਾ ਹੋਣਾ, ਵਤਨ ਵਾਲੀ ਏਅਰਪੋਰਟ 'ਤੇ ਨਹੀਂ ਜਾ ਹੋਣਾ। ਮੇਰੇ ਅੱਖਾਂ ਦੇ ਵਿੱਚੋਂ ਹੰਝੂ ਵੀ ਆ ਗਏ ਅਤੇ ਉਹਦੇ ਵੀ ਅੱਖਾਂ ਦੇ। ਉਹਨੇ ਆਖਿਆ, ਤੁਹਾਡਾ ਮਤਲਬ ਮੈਨੂੰ ਹੁਣ ਮੌਤ ਦਾ ਇੰਤਜ਼ਾਰ ਕਰਨਾ ਪੈਣਾ? ਮੇਰੇ ਤੋਂ ਹਾਂ ਦੇ ਵਿੱਚ ਸਿਰ ਹਿਲਾਇਆ ਗਿਆ ਅਤੇ ਬਹੁਤ ਮੈਂ ਆਪਣੇ ਆਪ ਨੂੰ ਦੋਸ਼ੀ ਸਮਝਦਾ। ਉਹ ਭੁੱਬਾਂ ਮਾਰ ਕੇ ਰੋਈ। ਸ਼ਾਇਦ ਇਹ ਖੁਆਬ ਹੋਵੇ ਜਾਂ ਕੋਈ ਮਨ ਕਿਆਸੀ ਗੱਲਬਾਤ ਹੋਵੇ, ਪਰ ਜਿਸ ਤਨ ਲੱਗੇ ਸੋਈ ਜਾਣੈ, ਅਵਰ ਕੇ ਜਾਣੈ ਪੀਰ ਪਰਈਆ। ਅਸੀਂ ਕਹਾਣੀਆਂ ਬਣਾ ਲਾਂਗੇ, ਸੁਣ ਲਾਂਗੇ, ਆਪਣੇ ਖੁਆਬ ਲੋਕਾਂ ਤੱਕ ਪਹੁੰਚਾ ਦਾਂਗੇ। ਆਪਣੇ ਵੱਲ ਵੀ ਝਾਤੀ ਮਾਰ ਕੇ ਵੇਖੀਏ ਕਿ ਅਸੀਂ ਤਾਂ ਨਹੀਂ ਆਪਣੇ ਬਜ਼ੁਰਗਾਂ ਨੂੰ ਵਤਨ ਦਾ ਬਹਾਨਾ ਲਾ ਕੇ ਕਿਸੇ ਸ਼ੈਲਟਰ ਵਿੱਚ ਛੱਡ ਕੇ ਆ ਗਏ, ਮੁੜ ਕੇ ਉਹਨਾਂ ਦੀ ਬਾਤ ਹੀ ਨਹੀਂ ਪੁੱਛੀ, ਅਤੇ ਉਹਨਾਂ ਦੇ ਵਿੱਚ ਮਨ ਦੇ ਵਿੱਚ ਖਿਆਲ ਆਉਂਦੇ ਹੋਣ, ਮੇਰੇ ਬੱਚੇ ਆਉਣਗੇ, ਆ ਕੇ ਮੈਨੂੰ ਫਿਰ ਮਿਲਣਗੇ, ਗਲਵੱਕੜੀ ਪਾਉਣਗੇ, ਮੇਰੇ ਨਾਲ ਗੱਲ ਕਰਨਗੇ, ਮੈਨੂੰ ਜਿਹੜਾ ਮਨ ਭਾਰਾ ਹੋਇਆ ਹੌਲਾ ਹੋਊਗਾ।
ਅਤੇ ਮੈਂ ਚਾਈਂ ਚਾਈਂ ਆਪਣੇ ਪਰਿਵਾਰ ਵਿੱਚ ਰਵਾਂਗੀ। ਕੀ ਇਸ ਇਸ ਤਰ੍ਹਾਂ ਦੇ ਅਸੀਂ ਸਾਰਿਆਂ ਨੇ ਡ੍ਰੀਮ ਬੁਣੇ ਸੀਗੇ, ਪੂਰੇ ਹੋ ਰਹੇ ਹਨ? ਜੇ ਪੂਰੇ ਹੋ ਰਹੇ ਹਨ, ਬਹੁਤ ਭਾਗਸ਼ਾਲੀ ਹੋ। ਜੇ ਨਹੀਂ ਹੋ ਰਹੇ ਤਾਂ ਸੋਚੀਏ ਵਿਚਾਰੀਏ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ। ਕੀ ਅਸੀਂ ਇਸੇ ਤਰ੍ਹਾਂ ਹੀ ਇਸ ਜੀਵਨ ਨੂੰ ਵਿਅਰਥ ਗੁਆ ਕੇ ਚਲੇ ਜਾਣਾ? ਇਹ ਮੇਰੀ ਅੱਜ ਦੀ ਜਿਹੜੀ ਹੈ ਭੇਟ ਇਸ ਵਾਸਤੇ ਹੀ ਹੈ ਕਿ ਜਿੱਥੇ ਮਾਤਾ ਪਿਤਾ ਜੇ ਤੁਹਾਡੇ ਜਿਉਂਦੇ ਹੈਗੇ, ਉਹਨਾਂ ਦੀ ਟੇਕ ਕੇਅਰ ਕਰੋ, ਉਹਨਾਂ ਨੂੰ ਕੋਲ ਰੱਖੋ। ਹਾਂ, ਮਾਂ ਬਾਪ ਬਜ਼ੁਰਗ ਹੋਣ ਕਰਕੇ ਕਈ ਵਾਰੀ ਉੱਚਾ ਨੀਵਾਂ ਬੋਲ ਜਾਂਦੇ ਆ, ਸਾਨੂੰ ਜਰਨਾ ਚਾਹੀਦਾ। ਜਿਨ੍ਹਾਂ ਦੇ ਚਲੇ ਗਏ ਹੈ, ਰੱਬ ਉਹਨਾਂ ਮਾਂ ਬਾਪਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਉਹਨਾਂ ਦੀ ਆਤਮਾ ਨੂੰ। ਜਿਨ੍ਹਾਂ ਕੋਲ ਮਾਂ ਬਾਪ ਹੈਗੇ ਆ, ਉਹਨਾਂ ਦਾ ਧਿਆਨ ਰੱਖਿਆ ਕਰੋ। ਜੀਵਨ ਦਾ ਲੀਲਾ ਦਾ ਪਤਾ ਕੋਈ ਨਹੀਂ ਹੈਗਾ, ਕਦੋਂ ਦਿਮਾਗ ਠਹਿਚਲ ਹੋ ਜਾਣਾ, ਕਦੋਂ ਸਰੀਰ ਠਹਿਚਲ ਹੋ ਜਾਣਾ, ਕਦੋਂ ਸਾਡਾ ਜਿਹੜਾ ਸਵਾਸ ਮੁੱਕ ਜਾਣੇ ਆ। ਜਿੰਨਾ ਹੋ ਸਕਦਾ ਵੱਧ ਤੋਂ ਵੱਧ ਰੱਬ ਦੇ ਨਾਲ ਵੀ ਜੁੜੀਏ, ਇਨਸਾਨੀਅਤ ਦੇ ਨਾਲ ਜੁੜੀਏ ਅਤੇ ਜਿੱਥੇ ਤੱਕ ਹੋ ਸਕੇ ਭਲਾਈ ਕਰਨ ਦੀ ਕੋਸ਼ਿਸ਼ ਕਰੀਏ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਹੀ ਭਲਾ। ਆਪਣੇ ਅੰਦਰ ਕਰੁਣਾ ਭਾਵਨਾ, ਦਇਆ ਭਾਵਨਾ, ਇਹਨਾਂ ਨੂੰ ਲਿਆਈਏ ਮੁੜ ਕੇ। ਇਹ ਸਾਨੂੰ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਟੈਲੀਫੋਨਾਂ ਨੇ, ਮੋਬਾਈਲਾਂ ਨੇ ਲੈ ਲਈਆਂ। ਸਾਡੇ ਸੈਂਟੀਮੈਂਟਸ ਖਤਮ ਹੁੰਦੇ ਜਾ ਰਹੇ ਆ। ਸੰਭਲ ਲਈਏ, ਨਹੀਂ ਤਾਂ ਅਗਲਾ ਸਮਾਂ ਇਸ ਤਰ੍ਹਾਂ ਦਾ ਏ ਆਈ ਦਾ ਆ ਰਿਹਾ। ਆਰਟੀ ਆਰਟੀਫਿਸ਼ੀਅਲ ਇੰਟੈਲੀਜੈਂਸ ਇੰਨੀ ਤਾਕਤਵਰ ਆ ਰਹੀ ਹੈ ਕਿ ਹੁਣ ਤਾਂ ਅਸੀਂ ਮਾੜਾ ਮੋਟਾ ਖੁਆਬ 'ਚ ਗੱਲਾਂ ਕਰ ਲੈਂਦੇ ਹਾਂ, ਫਿਰ ਖੁਆਬ ਵੀ ਨਹੀਂ ਆਉਣੇ ਹੈਗੇ। ਸੋ ਇੰਨੀ ਕੁ ਭੇਟ ਵਾਰਤਾ ਮਨਜ਼ੂਰ ਕਰਨੀ, ਕੋਈ ਗਲਤੀ ਹੋਵੇ ਤਾਂ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।